ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਆ ਗਿਆ ਹੈ ਖਾਸ ਦਿਨ ਦਾ ਖਾਸ ਉਪਾਅ, ਜਿਸ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਪਰ ਅੱਜ ਜਿਹੜਾ ਖਾਸ ਦਿਨ ਹੈ ਹੋਰ ਵੀ ਖਾਸ ਦਿਨ ਹੈ ਤੇ ਜਿਹੜਾ ਉਪਾਅ ਹੈ ਉਹ ਹੋਰ ਵੀ ਜ਼ਿਆਦਾ ਖਾਸ ਹੈ। ਕਿਉਂ? ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ, ਇਹ ਜਿਹੜੀ ਮੱਸਿਆ ਆ ਰਹੀ ਹੈ ਦੋ ਅਕਤੂਬਰ ਨੂੰ, ਉਹ ਪਿਤਰ ਪਕਸ਼ ਯਾਨੀ ਕਿ ਪੂਰਵਜਾਂ ਦੀ ਜਾਣ ਵਾਲੀ ਜਿਹੜਾ ਦਿਨ ਹੁੰਦਾ ਹੈ, ਵਿਦਾਈ ਦਾ ਦਿਨ ਹੁੰਦਾ ਹੈ, ਉਹ ਵਾਲੀ ਮੱਸਿਆ ਹੈ। ਤੇ ਇਸ ਮੱਸਿਆ ਦਾ ਜਿਹੜਾ ਉਪਾਅ ਮੈਂ ਤੁਹਾਨੂੰ ਅੱਜ ਚਾਵਲਾਂ ਦਾ ਦੱਸਣ ਵਾਲੀ ਹਾਂ, ਇਸ ਦਾ ਹਰ ਕੋਈ ਬੇਸਬਰੀ ਨਾਲ ਇਸ ਉਪਾਅ ਦਾ, ਠੀਕ ਹੈ, ਇਸ ਉਪਾਅ ਨੂੰ ਕਰਨ ਦਾ ਹਰ ਕੋਈ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੈ, ਪੂਰਾ ਸਾਲ ਇੰਤਜ਼ਾਰ ਕਰਦਾ ਹੈ, ਕਿਉਂਕਿ ਇਹ ਜਿਹੜੀ ਮੱਸਿਆ ਹੈ ਨਰਾਤਿਆਂ ਤੋਂ ਇੱਕ ਦਿਨ ਪਹਿਲੇ ਆਂਦੀ ਹੈ ਤੇ ਇਸ ਦਿਨ ਦਾ ਕੀਤਾ ਗਿਆ ਉਪਾਅ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ, ਸਾਰੇ ਦੁੱਖਾਂ ਨੂੰ ਦੂਰ ਕਰਦਾ ਹੈ, ਕਿਉਂਕਿ ਹਰ ਕੋਈ ਕਰਦਾ ਹੈ ਇਹ ਵਾਲਾ ਉਪਾਅ। ਜਿਨ੍ਹਾਂ ਨੇ ਪਹਿਲੇ ਕੀਤਾ ਹੋਇਆ ਹੈ, ਠੀਕ ਹੈ, ਉਹ ਡਬਲ ਵੀ ਕਰ ਸਕਦੇ ਹਨ, ਠੀਕ ਹੈ। ਸਭ ਤੋਂ ਮੋਸਟ ਇੰਪੋਰਟੈਂਟ ਗੱਲ ਇਹ ਪਤਾ ਹੈ ਇੱਥੇ ਤੁਹਾਨੂੰ ਦੱਸਣ ਵਾਲੀ ਕਿਹੜੀ ਹੈ ਕਿ ਇਹ ਸੋਲਾਂ ਦਿਨ ਤੋਂ ਸ਼ਰਾਧ ਚੱਲ ਰਹੇ ਹਨ, ਸਾਡੇ ਪੂਰਵਜਾਂ ਦਾ ਦਿਨ ਚੱਲ ਰਿਹਾ ਹੈ। ਇਹ ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਆਪਣੀ ਵੀਡੀਓ ਵਿੱਚ ਦੱਸ ਚੁੱਕੀ ਹਾਂ ਕਿ ਸਾਡੇ ਪੂਰਵਜ ਨੀਚੇ ਜ਼ਰੂਰ ਆਉਂਦੇ ਹਨ ਇਹਨਾਂ ਦਿਨਾਂ ਵਿੱਚ। ਜੇ ਤੁਸੀਂ ਇਹ ਸੋਲਾਂ ਦਿਨਾਂ ਵਿੱਚ ਆਪਣੇ ਪੂਰਵਜਾਂ ਵਾਸਤੇ, ਆਪਣੇ ਪਿਤਰਾਂ ਵਾਸਤੇ ਕੁਝ ਵੀ ਨਹੀਂ ਕਰ ਪਾਏ ਹੋ, ਕਾਰਨ ਕੁਝ ਵੀ ਹੋ ਸਕਦਾ ਹੈ, ਤੁਸੀਂ ਬਿਜ਼ੀ ਹੋ, ਤੁਸੀਂ ਨਹੀਂ ਕਰ ਪਾਏ, ਤੁਹਾਡੇ ਕੋਲ ਪੈਸਾ ਨਹੀਂ ਹੈ, ਤੁਸੀਂ ਨਹੀਂ ਕਰ ਪਾਏ, ਨਾ ਹੀ ਤੁਸੀਂ ਜਲ ਚੜਾ ਪਾਏ, ਨਾ ਹੀ ਤੁਸੀਂ ਕੋਈ ਦੀਵਾ ਜਲਾ ਪਾਏ, ਜੋ ਮੈਂ ਤੁਹਾਨੂੰ ਕਿਹਾ ਸੀ, ਤਾਂ ਉਹ ਜੋ ਤੁਸੀਂ ਨਹੀਂ ਕਰ ਪਾਏ ਉਸ ਨੂੰ ਤੁਸੀਂ ਅੱਜ ਦੋ ਅਕਤੂਬਰ ਨੂੰ ਇਹ ਵਾਲਾ ਉਪਾਅ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਇਸ ਨੂੰ ਕਰਕੇ ਆਪਣੇ ਪੂਰਵਜਾਂ ਨੂੰ, ਆਪਣੇ ਪਿਤਰਾਂ ਨੂੰ ਖੁਸ਼ ਕਰ ਸਕਦੇ ਹੋ, ਖੁਸ਼ ਕਰਕੇ ਭੇਜ ਸਕਦੇ ਹੋ, ਕਿਉਂਕਿ ਦੋ ਅਕਤੂਬਰ ਨੂੰ ਤੁਹਾਡੇ ਪੂਰਵਜ ਵਾਪਸ ਜਾਣਗੇ ਤੇ ਇਹ ਵਾਲਾ ਉਪਾਅ ਕਰਕੇ ਤੁਹਾਡੇ ਪੂਰਵਜ ਬਿਲਕੁਲ ਖੁਸ਼ ਹੋ ਕੇ ਵਾਪਸ ਜਾਣਗੇ। ਇਸ ਉਪਾਅ ਨੂੰ ਕਰਨ ਦੇ ਵੇਲੇ ਤੁਹਾਨੂੰ ਕੁਝ ਵੀ ਪਰਮਾਤਮਾ ਨੂੰ ਵੀ ਬੋਲਣ ਦੀ ਲੋੜ ਨਹੀਂ ਹੁੰਦੀ ਹੈ, ਕਿਉਂਕਿ ਪਰਮਾਤਮਾ ਨੂੰ ਵੀ ਪਤਾ ਹੈ, ਉਹ ਖੁਦ ਹੀ ਤੁਹਾਨੂੰ ਵੀ ਆਸ਼ੀਰਵਾਦ ਦਿੰਦੇ ਹਨ, ਬਲੇਸਿੰਗਸ ਦਿੰਦੇ ਹਨ ਤੇ ਤੁਹਾਡੇ ਪਿਤਰਾਂ ਨੂੰ, ਪੂਰਵਜਾਂ ਨੂੰ ਵੀ ਬਲੇਸਿੰਗਸ ਦਿੰਦੇ ਹਨ ਤੇ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ, ਕੋ ਕਿਸੇ ਵੀ ਰਿਲੇਟਡ ਪਰੇਸ਼ਾਨੀ ਹੋਵੇ, ਪੈਸਿਆਂ ਰਿਲੇਟਡ, ਜੌਬ ਸੰਬੰਧੀ, ਵਪਾਰ ਸੰਬੰਧੀ, ਬੱਚਿਆਂ ਨਾਲ ਸੰਬੰਧਿਤ, ਕੋਈ ਵੀ ਕੋਈ ਵੀ ਪਰੇਸ਼ਾਨੀ ਹੋਏਗੀ ਉਹ ਦੂਰ ਹੋ ਜਾਏਗੀ, ਠੀਕ ਹੈ। ਨਾਲ ਦੇ ਨਾਲ ਮੈਂ ਵੀਡੀਓ ਦੇ ਆਖਿਰ ਵਿੱਚ ਕੁਝ ਐਸਾ ਤੁਹਾਨੂੰ ਮੈਂ ਦੱਸਾਂਗੀ ਕਿ ਜੇ ਇਹ ਵਾਲਾ ਜਿਹੜਾ ਚਾਵਲਾਂ ਵਾਲਾ ਮੈਂ ਤੁਹਾਨੂੰ ਉਪਾਅ, ਮੇਨ ਤਾਂ ਉਹੀ ਹੈ ਖਾਸ ਦਿਨ ਦਾ ਖਾਸ ਉਪਾਅ, ਉਸ ਦੇ ਨਾਲ ਜੋ ਲਾਸਟ ਵਿੱਚ ਮੈਂ ਦੱਸਾਂਗੀ ਉਹ ਵੀ ਤੁਸੀਂ ਜੇ ਕਰ ਲੈਂਦੇ ਹੋ ਤਾਂ ਸਮਝ ਲਓ ਤੁਹਾਡਾ ਪੋ ਬਾਰਾਂ ਹੋ ਜਾਏਗੀ, ਹਰ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਇਹ ਤੁਹਾਡੇ ਉੱਤੇ ਹੈ, ਜੇ ਨਹੀਂ ਚਾਹੋ ਤਾਂ ਨਹੀਂ ਵੀ ਕਰ ਸਕਦੇ, ਬਾਕੀ ਜੇ ਤੁਸੀਂ ਆਪਣੀਆਂ ਪਰੇਸ਼ਾਨੀਆਂ ਦੂਰ ਕਰਨਾ ਚਾਹੋ ਤਾਂ ਕਰ ਵੀ ਸਕਦੇ ਹੋ।
ਇਹ ਜ਼ਰੂਰੀ ਨਹੀਂ ਹੈ ਕਿ ਜੋ ਮੈਂ ਲਾਸਟ ਵਿੱਚ ਦੱਸਾਂਗੀ ਕਿ ਉਹ ਵੀ ਤੁਸੀਂ ਕਰਨਾ ਹੈ, ਪਰ ਚਾਵਲਾਂ ਵਾਲਾ ਉਪਾਅ ਹਰ ਕਿਸੇ ਨੇ ਕਰਨਾ ਹੈ, ਕਿਉਂਕਿ ਫਿਰ ਤੁਹਾਨੂੰ ਅਗਲੇ ਸਾਲ ਤੱਕ ਇਸ ਦਾ ਇੰਤਜ਼ਾਰ ਕਰਨਾ ਪਏਗਾ। ਇਹ ਜਿਹੜਾ ਉਪਾਅ ਹੈ, ਇਸ ਨੂੰ ਕਿਵੇਂ ਕਰਨਾ ਹੈ, ਕਿਉਂਕਿ ਇਸ ਦਾ ਇੱਕ ਤਰੀਕਾ ਹੈ, ਕਿਸ ਨੇ ਕਰਨਾ ਹੈ, ਠੀਕ ਹੈ, ਕਦੋਂ ਕਰਨਾ ਹੈ, ਟਾਈਮ ਦਾ ਧਿਆਨ ਰੱਖਣਾ ਹੈ, ਕਿਵੇਂ ਕਰਨਾ ਹੈ, ਇਹ ਪੂਰਾ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਇਸ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਵੀਡੀਓ ਤੁਹਾਡੇ ਫਾਇਦੇ ਦੇ ਲਈ ਹੈ। ਉਪਾਅ ਦੱਸਣ ਤੋਂ ਪਹਿਲੇ ਛੋਟੀ ਜਿਹੀ ਰਿਕੁਐਸਟ ਹੈ ਕਿ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀ ਹਰ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਇਆ ਕਰੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਿਆ ਕਰੋ ਜੀ। ਤੇ ਚਲੋ ਜੀ, ਆ ਜਾਂਦੇ ਹਾਂ ਖਾਸ ਦਿਨ ਦੇ ਖਾਸ ਉਪਾਅ ਦੇ ਉੱਤੇ। ਇਹ ਉਪਾਅ ਤੁਸੀਂ ਕਰਨਾ ਹੈ ਸਭ ਤੋਂ ਪਹਿਲੇ ਦੋ ਅਕਤੂਬਰ ਨੂੰ, ਠੀਕ ਹੈ। ਇਹ ਮੈਂ ਪਹਿਲੇ ਹੀ ਵੀਡੀਓ ਪਾ ਦਿੱਤੀ ਹੈ ਦੋ ਤਿੰਨ ਦਿਨ ਪਹਿਲੇ, ਤਾਂ ਕਿ ਹਰ ਕਿਸੇ ਕੋਲ ਮੇਰੀ ਇਹ ਵੀਡੀਓ ਪਹੁੰਚੇ ਤੇ ਜਿਹੜਾ ਇਹ ਉਪਾਅ ਕਰਨ ਤੋਂ ਕੋਈ ਵੀ ਵਾਂਝਾ ਨਾ ਰਵੇ। ਹੁਣ ਇਸ ਉਪਾਅ ਦੀ ਸਭ ਤੋਂ ਜ਼ਰੂਰੀ ਗੱਲ ਕੀ ਹੈ ਕਿ ਇਸ ਉਪਾਅ ਨੂੰ ਕਰਨਾ ਕਿੰਨੇ ਹੈ, ਤਾਂ ਧਿਆਨ ਨਾਲ ਸੁਣੋ। ਇਸ ਉਪਾਅ ਨੂੰ ਘਰ ਦਾ ਕੋਈ ਵੀ ਹੈੱਡ, ਪਰ ਜੈਂਟਸ ਨਹੀਂ, ਲੇਡੀਜ਼ ਵਿੱਚੋਂ ਜੋ ਵੀ ਵੱਡਾ ਹੈ ਘਰ ਦਾ, ਤੁਹਾਡੇ ਮੰਮੀ ਹੋ ਗਏ ਜਾਂ ਤੁਹਾਡੇ ਘਰ ਵਿੱਚ ਕੋਈ ਦਾਦੀ ਜੀ ਹੋਣਗੇ, ਉਹ ਕਰਨੇ ਚਾਹੀਦੇ ਹਨ ਤਾਂ ਜ਼ਿਆਦਾ ਬੈਟਰ ਹੈ, ਪਰ ਕਰਨਾ ਘਰ ਦੀ ਕੋਈ ਵੱਡੀ ਲੇਡੀ ਨਹੀਂ ਹੈ, ਠੀਕ ਹੈ ਜੀ। ਦੋ ਅਕਤੂਬਰ ਨੂੰ ਕਰਨਾ ਹੈ ਤੇ ਟਾਈਮ ਕਿਹੜਾ ਹੈ, ਸਮਾਂ ਕਿਹੜਾ ਹੈ? ਇਸ ਦਾ ਸਮਾਂ ਹੈ ਸ਼ਾਮ ਨੂੰ ਛੇ ਵਜੇ। ਛੇ ਵਜੇ ਤੋਂ ਸ਼ੁਰੂ ਕਰ ਸਕਦੇ ਹੋ, ਨਾ ਹੀ ਇਸ ਤੋਂ ਪਹਿਲੇ ਨਾ ਕਰਨਾ, ਠੀਕ ਹੈ। ਸ਼ਾਮ ਨੂੰ ਛੇ ਵਜੇ ਸ਼ੁਰੂ ਕਰ ਸਕਦੇ ਹੋ, ਛੇ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਤੁਸੀਂ ਇਹ ਉਪਾਅ ਕਰਨਾ ਹੈ, ਠੀਕ ਹੈ। ਹੁਣ ਗੱਲ ਆਂਦੀ ਹੈ ਕਿ ਸੱਤ ਵਜੇ ਕਰ ਲਈਏ, ਸਾਢੇ ਸੱਤ ਕਰ ਲਈਏ, ਛੇ ਤੋਂ ਅੱਠ ਮੈਂ ਕਿਹਾ ਹੈ, ਛੇ ਤੋਂ ਅੱਠ ਦੇ ਵਿੱਚ ਜਿਹੜਾ ਮਰਜ਼ੀ ਟਾਈਮ ਤੇ ਤੁਸੀਂ ਕਰ ਸਕਦੇ ਹੋ। ਹੁਣ ਉਹਨਾਂ ਲੋਕਾਂ ਦੇ ਲਈ ਜੋ ਆਫਿਸ ਜਾਂਦੇ ਹਨ, ਠੀਕ ਹੈ, ਜਾਂ ਉਹਨਾਂ ਵਪਾਰ ਕਰਦੇ ਹਨ, ਬਿਜ਼ਨਸ ਕਰਦੇ ਹਨ, ਬਾਹਰ ਰਹਿੰਦੇ ਹਨ, ਉਹਨਾਂ ਦੇ ਕੋਲ ਜੇ ਟਾਈਮ ਨਹੀਂ ਹੈ, ਇਹ ਸੈੱਟ ਨਹੀਂ ਹੁੰਦਾ, ਤਾਂ ਉਹ ਬਾਰਾਂ ਵਜੇ ਤੋਂ ਪਹਿਲੇ, ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੋਂ ਪਹਿਲੇ, ਠੀਕ ਹੈ, ਤਾਂ ਤੁਸੀਂ ਇਹ ਵਾਲਾ ਉਪਾਅ ਕਰ ਸਕਦੇ ਹੋ, ਪਰ ਛੇ ਤੋਂ ਅੱਠ ਕਰੋ ਤਾਂ ਜ਼ਿਆਦਾ ਬੈਟਰ ਹੈ। ਟਾਈਮ ਦਾ ਪਤਾ ਚੱਲ ਗਿਆ, ਤਾਰੀਖ ਦਾ ਪਤਾ ਚੱਲ ਗਿਆ, ਹੁਣ ਕਰਨਾ ਕੀ ਹੈ? ਇੱਕ ਕਟੋਰੀ ਵਿੱਚ ਚਾਵਲ ਲੈ ਲੈਣੇ ਹਨ। ਸਿੰਪਲ ਜਿਹੀ ਗੱਲ ਹੈ, ਇੱਕ ਕਟੋਰੀ ਲਵੋ, ਉਹਦੇ ਵਿੱਚ ਚਾਵਲ ਲਵੋ। ਚਾਵਲ ਜੋ ਤੁਸੀਂ ਆਪਣੇ ਘਰ ਵਿੱਚ ਯੂਜ਼ ਕਰਦੇ ਹੋ ਉਹੀ ਲੈ ਲੈਣੇ ਹੈ, ਕੋਈ ਐਸਾ ਨਹੀਂ ਹੈ ਕਿ ਕਿਹੜੇ ਟੁੱਟੇ ਫੁੱਟੇ ਹੋਣ ਜਾਂ ਕੋਈ ਐਸੀ ਪ੍ਰੋਬਲਮ ਨਹੀਂ ਹੈ, ਕੋਈ ਵੀ ਚਾਵਲ ਲੈ ਲਓ। ਚਾਵਲ ਦੀ ਕਟੋਰੀ ਲੈ ਲਈ, ਉਸ ਦੇ ਉੱਪਰ ਕਪੂਰ ਰੱਖ ਦੇਣਾ ਹੈ। ਕਪੂਰ ਦੀਆਂ ਤਿੰਨ ਚਾਰ, ਜਿਵੇਂ ਗੋਲ ਕਪੂਰ ਆਉਂਦਾ ਉਹ ਰੱਖੋ, ਦੂਜਾ ਜਿਹੜਾ ਵੀ ਕਪੂਰ ਹੈ ਉਹਦੇ ਟੁਕੜੇ ਤਿੰਨ ਚਾਰ ਟੁਕੜੇ ਰੱਖ ਦਿਓ, ਠੀਕ ਹੈ। ਉਸ ਤੋਂ ਬਾਅਦ ਮਾਚਿਸ ਦੀ ਤੀਲੀ ਲੈ ਕੇ ਇਸ ਕਪੂਰ ਨੂੰ ਤੁਸੀਂ ਜਲਾ ਦੇਣਾ ਹੈ ਤੇ ਜਦੋਂ ਇਹ ਕਪੂਰ ਜਲ ਜਾਏਗਾ, ਇਸ ਕਟੋਰੀ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਰੱਖ ਦੇਣਾ ਹੈ, ਉਹ ਵੀ ਸੱਜੇ ਪਾਸੇ ਦੀ। ਜਦੋਂ ਆਪਾਂ ਬਾਹਰੋਂ ਦੀ ਅੰਦਰ ਘਰ ਵਿੱਚ ਆਉਂਦੇ ਹਾਂ, ਉਧਰੋਂ ਦੀ ਆਪਾਂ ਸੱਜਾ ਪਾਸਾ ਦੇਖਣਾ ਹੈ, ਠੀਕ ਹੈ। ਤੇ ਤੁਸੀਂ ਇਸ ਨੂੰ ਜਲਾ, ਮੇਨ ਗੇਟ ਹੁਣ ਤੁਹਾਡਾ ਦੇਖੋ, ਜਿਨ੍ਹਾਂ ਦਾ ਤੇ ਆਪਣਾ ਮਕਾਨ ਹੈ ਉਹਨਾਂ ਦਾ ਮੇਨ ਗੇਟ ਹੁੰਦਾ ਹੈ, ਪਰ ਜੋ ਲੋਕ ਕਿਰਾਏ ਤੇ ਰਹਿੰਦੇ ਹਨ ਤਾਂ ਉਹ ਮੇਨ ਗੇਟ ਕਿਸ ਨੂੰ ਮੰਨਣਗੇ? ਜਿੱਥੋਂ ਤੁਸੀਂ ਆਪਣੇ ਘਰ ਦੇ ਅੰਦਰ ਵੜਦੇ ਹੋ, ਉਹ ਤੁਹਾਡਾ ਮੇਨ ਗੇਟ ਹੋ ਜਾਏਗਾ, ਠੀਕ ਹੈ। ਉੱਥੇ ਤੁਸੀਂ ਇਹ ਦੀਵਾ ਰੱਖ ਦੇਣਾ ਹੈ ਬਸ। ਜਦੋਂ ਬਾਰਾਂ ਵਜੇ ਤੱਕ ਤੁਸੀਂ ਇਸ ਨੂੰ ਉੱਥੇ ਰੱਖੇ ਰਹਿਣ ਦੇਣਾ ਹੈ। ਬਾਰਾਂ ਵਜੇ ਤੋਂ ਬਾਅਦ ਇੱਕ, ਕਿਉਂਕਿ ਦਿਨ ਚੇਂਜ ਹੋ ਜਾਏਗਾ, ਠੀਕ ਹੈ, ਨਰਾਤੇ ਸ਼ੁਰੂ ਹੋ ਜਾਣਗੇ, ਉਹ ਕਟੋਰੀ ਨੂੰ ਤੁਸੀਂ ਅੰਦਰ ਲੈ ਕੇ ਆ ਜਾਣਾ ਹੈ। ਕਿਉਂਕਿ ਜੇ ਆਪਾਂ ਪੂਰਾ ਅਗਲੇ ਦਿਨ ਤੱਕ ਜੇ ਉਹ ਕਟੋਰੀ ਬਾਹਰ ਪਈ ਰਹਿਣ ਦੇਵਾਂਗੇ ਤਾਂ ਦੇਖੋ ਕੁੱਤੇ, ਬਿੱਲੀ, ਜੋ ਕੋਈ ਵੀ ਜਾਨਵਰ ਆਉਂਦੇ ਹੈ, ਗਾਂ ਵੀ ਆ ਸਕਦੀ ਹੈ, ਤਾਂ ਉਹ ਤੁਹਾਡੇ ਕਟੋਰੀ ਨੂੰ ਜੂਠਾ ਕਰ ਸਕਦੇ ਹੈ। ਇਸ ਕਰਕੇ ਉਹ ਆਪਾਂ ਕਰਨ ਨਹੀਂ ਦੇਣਾ ਹੈ। ਬਾਰਾਂ ਵਜੇ ਤੋਂ ਪਹਿਲੇ ਜਦੋਂ ਉਹ ਕਪੂਰ ਜਲ ਗਿਆ ਹੈ, ਚਾਵਲ ਥੋੜੇ ਜਲ ਗਏ ਹਨ, ਉਹਨੂੰ ਤੁਸੀਂ ਵਾਪਸ ਲੈ ਕੇ ਆ ਜਾਣਾ ਹੈ। ਅਗਲੇ ਦਿਨ ਜਦੋਂ ਦੋ ਅਕਤੂਬਰ ਨੂੰ ਆਪਾਂ ਇਹ ਕੰਮ ਕਰਨਾ ਹੈ, ਤਿੰਨ ਅਕਤੂਬਰ ਨੂੰ ਤੁਸੀਂ ਉਸ ਕਟੋਰੀ ਨੂੰ ਲੈ ਕੇ ਜਾਣਾ ਹੈ ਨਹਾ ਧੋ ਕੇ ਅਗਲੇ ਦਿਨ, ਠੀਕ ਹੈ। ਉਸ ਕਟੋਰੀ ਨੂੰ ਕਿਸੇ ਵੀ ਕਟੋਰੀ ਦੇ ਅੰਦਰ ਜਿਹੜੇ ਚਾਵਲ ਹਨ, ਕਿਸੇ ਵੀ ਪੇੜ ਦੇ ਨੀਚੇ ਜਾ ਕੇ ਰੱਖ ਕੇ ਆ ਜਾਣਾ ਹੈ। ਪਿੱਪਲ ਦਾ ਪੇੜ, ਬਰਗਦ ਦਾ ਪੇੜ, ਨੀਮ ਦਾ ਪੇੜ, ਇਸ ਤਰ੍ਹਾਂ ਦੀ ਕੋਈ ਵੀ ਇੱਥੇ ਦਿੱਕਤ ਨਹੀਂ ਹੈ, ਕੋਈ ਵੀ ਵਹਿਮ ਨਹੀਂ ਕਰਨਾ ਹੈ, ਠੀਕ ਹੈ। ਉਸ ਨੂੰ ਤੁਸੀਂ ਚਾਵਲਾਂ ਨੂੰ ਉੱਥੇ ਰੱਖ ਕੇ ਆ ਜਾਣਾ ਹੈ। ਮੇਨ ਪਰਪਸ ਕੀ ਹੈ ਕਿ ਉਹ ਚਾਵਲਾਂ ਨੂੰ ਪੰਛੀ ਖਾਣ, ਠੀਕ ਹੈ। ਹੁਣ ਕਈਆਂ ਦਾ ਸਵਾਲ ਹੁੰਦਾ ਹੈ ਕਿ ਸਾਡੇ ਉੱਧਰ ਤਾਂ ਪਿੱਪਲ ਨਹੀਂ ਹੈ। ਮੇਨ ਜੋ ਮੇਰੇ ਯੂਟਿਊਬ ਦੇ ਫੈਮਿਲੀ ਮੈਂਬਰਸ ਹੈ ਜੋ ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਉਹਨਾਂ ਦੇ ਵਾਸਤੇ ਹੈ ਕਿ ਤੁਸੀਂ ਆਪਣੇ ਛੱਤ ਤੇ ਵੀ ਪਾ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਉਹੀ ਕਿਹਾ ਕਿ ਮਕਸਦ ਸਾਡਾ ਕੀ ਹੈ ਕਿ ਪੰਛੀ ਉਹ ਚਾਵਲਾਂ ਨੂੰ ਖਾਣ। ਇਸ ਦੇ ਨਾਲ ਨਾਲ ਜਿਨ੍ਹਾਂ ਦਾ ਪੇੜ, ਕੋਈ ਕਹਿੰਦੇ ਕਿ ਦਰਖਤ ਸਾਡੇ ਘਰ ਦੇ ਅੰਦਰ ਹੈ, ਤੁਸੀਂ ਉੱਥੇ ਵੀ ਪਾ ਸਕਦੇ ਹੋ, ਪਰ ਜਿਹੜਾ ਦਰਖਤ ਘਰ ਦੇ ਬਾਹਰ ਹੋਏਗਾ ਉੱਥੇ ਪਾਓਗੇ ਤਾਂ ਜ਼ਿਆਦਾ ਅੱਛਾ ਰਹੇਗਾ। ਇੱਥੇ ਸਾਡਾ ਉਪਾਅ ਜਿਹੜਾ ਹੈ ਪੂਰਾ ਹੋ ਜਾਂਦਾ ਹੈ, ਠੀਕ ਹੈ। ਘਰ ਵਾਪਸ ਆ ਜਾਓ। ਜਿਸ ਵੇਲੇ ਤੁਸੀਂ ਇਹ ਚਾਵਲ ਪੇੜ ਤੇ ਪਾ ਰਹੇ ਹੋ ਜਾਂ ਛੱਤ ਤੇ ਪਾ ਰਹੇ ਹੋ, ਉਸ ਵੇਲੇ ਦੋ ਮਿੰਟ ਆਪਣੇ ਪੂਰਵਜਾਂ ਨੂੰ ਯਾਦ ਕਰ ਲੈਣਾ ਹੈ, ਠੀਕ ਹੈ। ਉਹਨਾਂ ਨੂੰ ਬੋਲਣਾ ਹੈ ਕਿ ਸਾਨੂੰ ਆਸ਼ੀਰਵਾਦ ਦੇ ਕੇ ਜਾਓ, ਠੀਕ ਹੈ। ਇਸ ਤਰ੍ਹਾਂ ਦਾ ਜੋ ਵੀ ਤੁਸੀਂ ਆਪਣੇ ਪੂਰਵਜਾਂ ਦੀਆਂ ਕੁਝ ਯਾਦਾਂ ਹੋਣਗੀਆਂ ਉਹ ਯਾਦ ਕਰੋ। ਦੋ ਮਿੰਟ ਸਿਰਫ ਉਹਨਾਂ ਨੂੰ ਯਾਦ ਕਰ ਲੈਣਾ ਹੈ, ਉਸ ਤੋਂ ਬਾਅਦ ਘਰ ਵਾਪਸ ਆ ਜਾਣਾ ਹੈ। ਇਹ ਉਪਾਅ ਜੇਕਰ ਤੁਸੀਂ ਦੋ ਅਕਤੂਬਰ ਨੂੰ ਜਿਸ ਤਰ੍ਹਾਂ ਮੈਂ ਦੱਸਿਆ ਹੈ ਕਰ ਲਿੱਤਾ, ਤਾਂ ਤੁਸੀਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਘਰ ਦੀਆਂ ਪਰੇਸ਼ਾਨੀਆਂ ਯਕੀਨ ਮੰਨੋ ਦੂਰ ਹੋ ਜਾਣਗੀਆਂ। ਤੁਹਾਨੂੰ ਦੋ ਅਕਤੂਬਰ ਤੋਂ ਬਾਅਦ ਪਰਿਵਰਤਨ ਕੁਝ ਹੀ ਦਿਨਾਂ ਵਿੱਚ ਜ਼ਰੂਰ ਦਿਖਾਈ ਦੇਗਾ।
ਹੁਣ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਵੀਡੀਓ ਦੇ ਆਖਿਰ ਵਿੱਚ ਕੁਝ ਹੋਰ ਦੋ ਤਿੰਨ ਐਸੀਆਂ ਗੱਲਾਂ ਦੱਸਾਂਗੀ ਜੋ ਤੁਸੀਂ ਇਸ ਉਪਾਅ ਦੇ ਨਾਲ ਜੇ ਤੁਹਾਨੂੰ ਕੰਫਰਟੇਬਲੀ ਤੁਸੀਂ ਕਰ ਸਕਦੇ ਹੋ ਤਾਂ ਤੁਹਾਡੇ ਵਾਸਤੇ ਹੋਰ ਵੀ ਅੱਛਾ ਹੈ। ਕੀ ਕਰਨਾ ਹੈ? ਦੋ ਅਕਤੂਬਰ ਵਾਲੇ ਦਿਨ ਤੁਸੀਂ ਹੋ ਸਕੇ ਤਾਂ ਪੰਜ ਤਰ੍ਹਾਂ ਦੇ ਫਰੂਟ, ਫਲ, ਠੀਕ ਹੈ, ਕਿਸੇ ਵੀ ਗਰੀਬ ਨੂੰ ਜਾਂ ਫਿਰ ਕਿਤੇ ਵੀ ਧਾਰਮਿਕ ਸਥਾਨ ਤੇ ਤੁਸੀਂ ਦੇ ਕੇ ਆਓ। ਪੰਜ ਤਰ੍ਹਾਂ ਦੀਆਂ ਸਬਜ਼ੀਆਂ ਇਕੱਠੀਆਂ ਕਰਕੇ ਉਹ ਵੀ ਕਿਸੇ ਗਰੀਬ ਨੂੰ ਜਾਂ ਕਿਸੇ ਤੁਸੀਂ ਗਾਂ ਨੂੰ ਵੀ ਖਿਲਾ ਸਕਦੇ ਹੋ। ਗਾਂ ਨਹੀਂ ਮਿਲਦੀ ਹੈ ਤਾਂ ਗਰੀਬ ਨੂੰ ਖਿਲਾ ਦਿਓ, ਠੀਕ ਹੈ, ਉਹ ਵੀ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਪੰਜ ਤਰ੍ਹਾਂ ਦੀਆਂ ਸਵੀਟਸ, ਯਾਨੀ ਕਿ ਪੰਜ ਤਰ੍ਹਾਂ ਦੀਆਂ ਮਿਠਾਈਆਂ ਕਿਸੇ ਗਰੀਬ ਨੂੰ ਤੁਸੀਂ ਖਿਲਾ ਦੇਣੀਆਂ ਹੈ। ਕਿਸ ਦਿਨ? ਦੋ ਅਕਤੂਬਰ ਨੂੰ। ਇਹ ਤੁਸੀਂ ਸਵੇਰੇ ਹੀ ਕੋਈ ਇਹ ਕੰਮ ਕਰ ਸਕਦੇ ਹੋ। ਉਪਾਅ ਤੁਸੀਂ ਛੇ ਵਜੇ ਤੋਂ ਬਾਅਦ ਕਰਨਾ ਹੈ। ਇਹ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਹਾਂ, ਪੰਜ ਤਰ੍ਹਾਂ ਦਾ ਫਰੂਟ, ਪੰਜ ਤਰ੍ਹਾਂ ਦੀਆਂ ਸਬਜ਼ੀਆਂ, ਪੰਜ ਤਰ੍ਹਾਂ ਦੀਆਂ ਮਿਠਾਈਆਂ ਜੇ ਤੁਸੀਂ ਕਿਸੇ ਨੂੰ ਖਿਲਾ ਸਕਦੇ ਹੋ ਤਾਂ ਬਹੁਤ ਹੀ ਅੱਛੀ ਗੱਲ ਹੈ। ਗਰੀਬ ਨੂੰ ਜਾਂ ਗਾਂ ਨੂੰ ਜਾਂ ਕਿਸੇ ਧਾਰਮਿਕ ਸਥਾਨ ਤੇ ਰੱਖ ਕੇ ਆ ਸਕਦੇ ਹੋ ਤਾਂ ਤੁਹਾਡੇ ਵਾਸਤੇ ਮੈਂ ਕਹਿ ਰਹੀ ਹਾਂ ਕਿ ਜੋ ਰਸਤਾ ਜੋ ਤੁਹਾਨੂੰ ਕਈ ਲੋਕ ਪਰੇਸ਼ਾਨ ਹੋ ਗਏ ਹਨ, ਕਿਧਰੇ ਵੀ ਰਸਤਾ ਕੋਈ ਸੁੱਝ ਨਹੀਂ ਰਿਹਾ ਹੈ ਕਿ ਕਰੀਏ ਕਿ ਨਾ ਕਰੀਏ, ਐਸੀਆਂ ਪਰੇਸ਼ਾਨੀਆਂ ਆ ਗਈਆਂ ਹਨ, ਤਾਂ ਇਹ ਪਰੇਸ਼ਾਨੀਆਂ ਤੁਹਾਡੀਆਂ ਬਹੁਤ ਜਲਦੀ ਦੂਰ ਹੋ ਜਾਣਗੀਆਂ। ਸੋ ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਤੇ ਇਸ ਦੇ ਨਾਲ ਨਾਲ ਮੈਨੂੰ ਇਜਾਜ਼ਤ ਦਿਓ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।